ਦੋਸਤੋ, ਸਤਿ ਸ੍ਰੀ ਅਕਾਲ। ਮਿੱਤਰੋ, ਅੱਜ ਦਰਸ਼ਨ ਕਰਦੇ ਹਾਂ ਆਪਾਂ ਸਾਰੇ ਰਲ ਮਿਲ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ। ਤੇ ਆ ਸਾਹਮਣੇ ਜਿਹੜੇ ਦਰਸ਼ਨ ਕਰ ਰਹੇ ਹੋ ਨਾ, ਇਹ ਜਿਹੜੇ ਕਹਿੰਦੇ ਹੁੰਦੇ ਆ ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਖੜ੍ਹ ਕੇ ਜਥੇਦਾਰ ਸਾਹਿਬ ਜੀਆਂ ਨੇ ਫੈਸਲਾ ਸੁਣਾਇਆ, ਤੇ ਫਸੀਲ ਦੇ ਤੁਸੀਂ ਦਰਸ਼ਨ ਕਰੇ ਆ। ਤੇ ਆ ਜਾਓ ਹੁਣ ਤਖਤ ਸੱਚਖੰਡ, ਸੌਰੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਆਪਾਂ। ਆਹ ਨਿਸ਼ਾਨੀ ਰਹਿ ਗਈ ਮਿੱਤਰੋ ਇੱਕੋ ਇੱਕ, ਜਦੋਂ 84 ਦੇ ਵਿੱਚ ਅਟੈਕ ਹੋਇਆ, ਨਹੀਂ ਤਾਂ ਸਾਰੀਆਂ ਨਿਸ਼ਾਨੀਆਂ ਮਿੱਤਰੋ ਇੱਕ ਇੱਕ ਕਰਕੇ ਮਿਟਾ ਦਿੱਤੀਆਂ ਗਈਆਂ। ਤੇ ਜਿਵੇਂ ਲੱਖੇ ਸਿਧਾਣੇ ਹੋਰੀਂ ਗੱਲਾਂ ਕਰਦੇ ਹੁੰਦੇ ਆ ਕਿ ਅਰਦਾਸ ਦੇ ਵਿੱਚ ਆਉਂਦਾ ਨਾ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ। ਤੇ ਜਿਹੜੇ ਬੁੰਗੇ ਸੀ ਮਿੱਤਰੋ, ਉਹ ਵੀ ਢਾਹ ਤੇ, ਤੇ ਪੱਥਰ ਤੇ ਸੰਗਮਰਮਰ ਲਾਤਾ। ਤੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਕੀ ਪਤਾ ਲੱਗੂ? ਉਹਨਾਂ ਨੇ ਕਹਿਣਾ ਤੁਸੀਂ ਅਰਦਾਸ ਦੇ ਵਿੱਚ ਐਵੇਂ ਹੀ ਬੁੰਗੇ ਬੋਲੀ ਜਾਂਦੇ ਹੋ, ਸਾਨੂੰ ਬੁੰਗੇ ਵਿਖਾਓ। ਤਾਂ ਬੰਦਾ ਕਿੱਥੇ ਵਿਖਾਊਗਾ, ਕੀ ਦੱਸੂਗਾ ਵੀ ਆਹ ਬੁੰਗੇ ਹੈ? ਤਾਂ ਦੋਸਤੋ, ਆਹ ਸ਼੍ਰੀ ਅਕਾਲ ਤਖਤ ਸਾਹਿਬ ਦਾ ਉੱਪਰਲਾ ਦ੍ਰਿਸ਼ ਹੈ, ਅੰਦਰਲਾ, ਤੇ ਆਹ ਤਖਤ ਹੈ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ 1606 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ। ਤੇ ਆਹ ਨਗਾਰਾ ਹੈ, ਰਣਜੀਤ ਨਗਾਰਾ, ਜਿਵੇਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਥਾਪਿਤ ਕੀਤਾ ਸੀ ਭਰਾਵੋ। ਤੇ ਸ੍ਰੀ ਅਕਾਲ ਤਖਤ ਸਾਹਿਬ ਆਪਣੇ ਵਾਸਤੇ ਸਰਵਉੱਚ ਹੈ, ਪਰ ਆਪਣੇ ਆਮ ਲੋਕਾਂ ਵਾਸਤੇ ਦੋਸਤੋ ਸਰਵਉੱਚ ਹੈ ਨਹੀਂ। ਇਸੇ ਫਸੀਲ ਤੋਂ, ਆ ਜਿਹੜੀ ਸਾਹਮਣੇ ਦੇਖ ਰਹੇ ਹੋ, ਇੱਥੋਂ ਹੀ ਫੈਸਲਾ ਹੋਇਆ, ਜਿਹੜੇ ਫੈਸਲੇ ਦੇ ਵਿੱਚੋਂ 2 ਦਸੰਬਰ ਨੂੰ ਸੁਖਬੀਰ ਸਿੰਘ ਬਾਦਲ ਵਰਗੇ ਸਾਰੇ ਅਕਾਲੀ ਲੀਡਰਾਂ ਨੂੰ ਸਜ਼ਾ ਸੁਣਾਈ ਗਈ ਧਾਰਮਿਕ, ਪਰ ਉਹ ਸਜ਼ਾ ਐਸੀ ਸੁਣਾਈ ਕਿ ਜਥੇਦਾਰ ਸਾਹਿਬ ਵਰਗਿਆਂ ਦੇ ਜੋੜਾਂ 'ਚ ਬਹਿ ਗਈ ਮਿੱਤਰੋ। ਤੇ ਹੁਣ ਤੁਸੀਂ ਸਾਈਡ ਤੋਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦੀਦਾਰੇ ਕਰੋ। ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਵੱਖੋ ਵੱਖ ਗੁਰੂ ਸਾਹਿਬਾਨਾਂ ਦੇ ਚਰਨ ਪਏ ਤੇ ਹਰ ਧਰਤੀ ਤੇ ਇੱਥੇ, ਜਿਵੇਂ ਸਿਆਣੇ ਕਹਿੰਦੇ ਆ ਕਿ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ ਹੈ, ਤੇ ਫੇਰ ਇਹ ਸੱਚਖੰਡ ਤੇ ਆਹ ਦੋ ਨਿਸ਼ਾਨ ਸਾਹਿਬ ਤੇ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਵੱਲੋਂ ਮੀਰੀ ਪੀਰੀ ਦਾ ਸਿਧਾਂਤ ਇੱਥੋਂ ਲਾਗੂ ਕੀਤਾ ਗਿਆ, ਭਗਤੀ ਤੇ ਸ਼ਕਤੀ ਦਾ। ਸ਼ੇਅਰ ਕਰਿਓ ਮੇਰੇ ਭਰਾ।